ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅੱਜ ਅਸੀਂ ਤੁਹਾਡੀ ਕਚਹਿਰੀ ਦੇ ਵਿੱਚ ਲੈ ਕੇ ਨਵੀਂ ਹੀ ਘੋੜੀ। ਪਹਿਲਾਂ ਤੁਸੀਂ ਨਹੀਂ ਸੁਣੀ ਹੋਣੀ ਤੇ ਅੱਜ ਸੁਣੋ ਸਾਡੇ ਕੋਲੋਂ ਹੀ, ਹੈ ਨਾ। ਤੇ ਲਓ ਮਾਣੋ ਇਸ ਘੋੜੀ ਦਾ ਆਨੰਦ। ਤੇ ਜਿਹੜਾ ਮੈਂ ਨੁਕਤਾ ਪਾਉਂਗੀ, ਕਮਰ ਦਰਦ ਤੋਂ ਮੁਕਤੀ ਪਾਓ, ਰਿਪੀਟ ਕਰ ਰਹੀ ਹਾਂ। ਤੇ ਜਿਹਨੇ ਨਹੀਂ ਲਿਖਿਆ ਪਹਿਲਾਂ ਲਿਖ ਲਿਓ, ਜਿਹਨੇ ਅਜਮਾ ਕੇ ਦੇ ਲਿਆ ਦੱਸ ਦਿਓ ਜੀ ਸਾਨੂੰ ਆਰਾਮ ਆ ਗਿਆ ਜਾਂ ਕਿਵੇਂ। ਤੇ ਉਹ ਕਮੈਂਟ ਕਰਨਾ ਨਾ ਭੁੱਲਿਆ ਕਰੋ, ਚੰਗਾ ਲਿਖ ਦਿਆ ਕਰੋ। ਕਈ ਤਾਂ ਭੈਣਾਂ ਦੱਸ ਦਿੰਦੀਆਂ ਨੇ, ਫੋਨ ਪੜ ਕੇ ਫੋਨ ਕਰ ਲੈਂਦੀਆਂ, ਫੋਨ ਮੈਥੋਂ ਇੰਨੇ ਚੱਕੇ ਨਹੀਂ ਜਾਂਦੇ, ਹੈ ਨਾ। ਤੇ ਲਓ ਆ ਜਾਓ ਫਿਰ, ਤੁਸੀਂ ਕਾਪੀ ਪੈਨਸਲ ਲੈ ਕੇ ਬਹਿ ਜਿਓ ਤੇ ਆਓ ਫਿਰ ਲਾਈਏ ਆਪਾਂ ਰੌਣਕਾਂ, ਘੋੜੀ ਗਾਈਏ। ਹੁਣ ਵਿਆਹ ਦਾ ਸੀਜ਼ਨ ਹੈ, ਤੁਸੀਂ ਵੀ ਗਾਇਆ ਕਰੋ। ਇਹ ਭੈਣ ਸਮਝਾ ਰਹੀ ਆ ਆਪਦੇ ਭਰਾ ਨੂੰ, ਹੈ ਨਾ, ਵੀ ਤੂੰ ਕਿਵੇਂ ਕਰੇ। ਤੇ ਲੈ ਆ ਜਾਓ ਫਿਰ। ਮਾਤਾ ਤੇਰੀ ਨੇ ਰਿੜਕਣਾ ਪਾਇਆ ਵੇ ਮੱਖਣ ਖਾ ਕੇ ਜਾ, ਗੋਪੀ ਦਿਆ ਕਾਨਾ ਵੇ ਮੱਖਣ ਖਾ ਕੇ ਜਾ। ਬਾਬਲ ਦੀਆਂ ਗਲੀਆਂ ਖੁੱਲੀਆਂ ਵੀਰਾ ਵੇ ਘੋੜਾ ਤੇਜ ਦੜਾ, ਗੋਪੀ ਦਿਆ ਕਾਨਾ ਵੇ ਘੋੜਾ ਤੇਜ ਦੜਾ। ਮਾਤਾ ਤੇਰੀ ਨੇ ਰਿੜਕਣਾ ਪਾਇਆ ਵੇ ਮੱਖਣ ਖਾ ਕੇ ਜਾ, ਗੋਪੀ ਦਿਆ ਕਾਨਾ ਵੇ ਮੱਖਣ ਖਾ ਕੇ ਜਾ। ਸਹੁਰੇ ਦੀਆਂ ਗਲੀਆਂ ਪੀੜੀਆਂ ਵੀਰਾ ਵੇ ਘੋੜਾ ਸਹਿਜ ਦੜਾ, ਗੋਪੀ ਦਿਆ ਕਾਨਾ ਵੇ ਘੋੜਾ ਸਹਿਜ ਦੜਾ। ਸਾਰੀਆਂ ਔਰਤਾਂ ਸੋਹਣੀਆਂ ਵੀਰਾ ਵੇ ਨੀਵੀਂ ਪਾ ਲੰਘ ਜਾ, ਗੋਪੀ ਦਿਆ ਕਾਨਾ ਵੇ ਨੀਵੀਂ ਪਾ ਲੰਘ ਜਾ। ਸਾਲੀਆਂ ਬਾਰਾਂ ਤਾਲੀਆਂ ਵੀਰਾ ਵੇ ਹਾਸੇ ਨਾਲ ਬੁਲਾ, ਗੋਪੀ ਦਿਆ ਕਾਨਾ ਵੇ ਹਾਸੇ ਨਾਲ ਬੁਲਾ। ਰੁਕਮਣ ਪਿਆਰੀ ਉਡੀਕੇ ਵੀਰਾ ਵੇ ਉਸ ਨੂੰ ਜਾ ਕੇ ਵਿਆਹ, ਗੋਪੀ ਦਿਆ ਕਾਨਾ ਵੇ ਉਸ ਨੂੰ ਜਾ ਕੇ ਵਿਆਹ।
ਸਜੀ ਸਮਰੀ ਡੋਲੀ ਵੀਰਾ ਵੇ ਬਾਬਲ ਦੇ ਖੇੜੇ ਲਿਆ, ਗੋਪੀ ਦਿਆ ਕਾਨਾ ਵੇ ਬਾਬਲ ਦੇ ਖੇੜੇ ਲਿਆ। ਪਾਣੀ ਬਾਰ ਬਾਰ ਪੀਵੇ ਵੇ ਅਮੜੀ, ਪੀਵੇ ਵੇ ਅਮੜੀ, ਚੱਕਿਆ ਨਾ ਜਾਵੇ ਸਾਥੋਂ ਚਾ। ਗੋਪੀ ਦਿਆ ਕਾਨਾ ਵੇ ਚੱਕਿਆ ਨਾ ਜਾਵੇ ਸਾਥੋਂ ਚਾ। ਭੈਣਾ ਤੇਰੀ ਨੇ ਰਿੜਕਣਾ ਪਾਇਆ ਵੇ ਮੱਖਣ ਖਾ ਕੇ ਜਾ, ਗੋਪੀ ਦਿਆ ਕਾਨਾ ਵੇ ਮੱਖਣ ਖਾ ਕੇ ਜਾ। ਬਾਬਲ ਦੀਆਂ ਗਲੀਆਂ ਖੁੱਲੀਆਂ ਵੀਰਾ ਵੇ, ਖੁੱਲੀਆਂ ਵੀਰਾ ਵੇ, ਘੋੜਾ ਤੂੰ ਤੇਜ ਦੜਾ। ਗੋਪੀ ਦਿਆ ਕਾਨਾ ਵੇ ਘੋੜਾ ਤੇਜ ਦੜਾ। ਸਹੁਰੇ ਦੀਆਂ ਗਲੀਆਂ ਪੀੜੀਆਂ ਵੀਰਾ ਵੇ, ਪੀੜੀਆਂ ਵੀਰਾ ਵੇ, ਘੋੜਾ ਸਹਿਜ ਦੜਾ। ਗੋਪੀ ਦਿਆ ਕਾਨਾ ਵੇ ਘੋੜਾ ਸਹਿਜ ਦੜਾ। ਸਾਰੀਆਂ ਔਰਤਾਂ ਸੋਹਣੀਆਂ ਵੀਰਾ ਵੇ, ਸੋਹਣੀਆਂ ਵੀਰਾ ਵੇ, ਨੀਵੀਂ ਪਾ ਲੰਘ ਜਾ। ਗੋਪੀ ਦਿਆ ਕਾਨਾ ਵੇ ਨੀਵੀਂ ਪਾ ਲੰਘ ਜਾ। ਸਾਲੀਆਂ ਬਾਰਾਂ ਤਾਲੀਆਂ ਵੀਰਾ ਵੇ ਹਾਸੇ ਨਾਲ ਬੁਲਾ। ਗੋਪੀ ਦਿਆ ਕਾਨਾ ਵੇ ਹਾਸੇ ਨਾਲ ਬੁਲਾ। ਰੁਕਮਣ ਪਿਆਰੀ ਉਡੀਕੇ ਵੀਰਾ ਵੇ ਉਸ ਨੂੰ ਜਾ ਪਰਨਾ। ਗੋਪੀ ਦਿਆ ਕਾਨਾ ਵੇ ਉਸ ਨੂੰ ਜਾ ਪਰਨਾ। ਸਜੀ ਸਵਾਰੀ ਡੋਲੀ ਵੀਰਾ ਵੇ ਬਾਬਲ ਦੇ ਖੇੜੇ ਲਿਆ। ਗੋਪੀ ਦਿਆ ਕਾਨਾ ਵੇ ਬਾਬਲ ਦੇ ਖੇੜੇ ਲਿਆ।
ਪਾਣੀ ਬਾਰ ਬਾਰ ਪੀਵੇ ਵੇ ਅਮੜੀ, ਪੀਵੇ ਵੇ ਅਮੜੀ, ਚੱਕਿਆ ਨਾ ਜਾਵੇ ਸਾਥੋਂ ਚਾ। ਗੋਪੀ ਦਿਆ ਕਾਨਾ ਵੇ, ਚੱਕਿਆ ਨਾ ਜਾਵੇ ਸਾਥੋਂ ਚਾ। ਚਾਚੀ ਤੇਰੀ ਨੇ ਰਿੜਕਣਾ ਪਾਇਆ ਵੇ, ਮੱਖਣ ਖਾ ਕੇ ਜਾ। ਗੋਪੀ ਦਿਆ ਕਾਨਾ ਵੇ, ਮੱਖਣ ਖਾ ਕੇ ਜਾ। ਬਾਬਲ ਦੀਆਂ ਗਲੀਆਂ ਖੁੱਲੀਆਂ ਵੀਰਾ ਵੇ, ਘੋੜਾ ਖੂਬ ਦੜਾ। ਗੋਪੀ ਦਿਆ ਕਾਨਾ ਵੇ, ਘੋੜਾ ਖੂਬ ਦੜਾ। ਸਹੁਰੇ ਦੀਆਂ ਗਲੀਆਂ ਪੀੜੀਆਂ ਵੀਰਾ ਵੇ, ਘੋੜਾ ਸਹਿਜ ਦੜਾ। ਗੋਪੀ ਦਿਆ ਕਾਨਾ ਵੇ, ਘੋੜਾ ਸਹਿਜ ਦੜਾ। ਸਾਰੀਆਂ ਔਰਤਾਂ ਸੋਹਣੀਆਂ ਵੀਰਾ ਵੇ, ਨੀਵੀਂ ਪਾ ਲੰਘ ਜਾ। ਗੋਪੀ ਦਿਆ ਕਾਨਾ ਵੇ, ਨੀਵੀਂ ਪਾ ਲੰਘ ਜਾ। ਸਾਲੀਆਂ ਬਾਰਾਂ ਤਾਲੀਆਂ ਵੀਰਾ ਵੇ, ਹਾਸੇ ਨਾਲ ਬੁਲਾ। ਗੋਪੀ ਦਿਆ ਕਾਨਾ ਵੇ, ਹਾਸੇ ਨਾਲ ਬੁਲਾ। ਰੁਕਮਣ ਪਿਆਰੀ ਉਡੀਕੇ ਵੀਰਾ ਵੇ, ਉਸ ਨੂੰ ਜਾ ਪਰਨਾ। ਗੋਪੀ ਦਿਆ ਕਾਨਾ ਵੇ, ਉਸ ਨੂੰ ਜਾ ਪਰਨਾ। ਸਜੀ ਸਵਾਰੀ ਡੋਲੀ ਵੀਰਾ ਵੇ, ਬਾਬਲ ਵੇੜੇ ਲਿਆ। ਗੋਪੀ ਦਿਆ ਕਾਨਾ ਵੇ, ਬਾਬਲ ਖੇੜ ਲਿਆ। ਪਾਣੀ ਬਾਰ ਬਾਰ ਪੀਵੇ ਵੇ ਅਮੜੀ, ਚੱਕਿਆ ਨਾ ਜਾਵੇ ਸਾਥੋਂ ਚਾ। ਗੋਪੀ ਦਿਆ ਕਾਨਾ ਵੇ, ਚੱਕਿਆ ਨਾ ਜਾਵੇ ਸਾਥੋਂ ਚਾ।
ਲਓ ਜੀ, ਘੋੜੀ ਹੋਈ ਪੂਰੀ। ਵਾਰ-ਵਾਰ ਜਿੰਨੇ ਵੀ ਰਿਸ਼ਤੇਦਾਰ ਗਿਣਨੇ ਹੁੰਦੇ ਵਿਆਹ 'ਚ ਬੈਠੇ ਤਾਂ ਅਸੀਂ ਹੋਰ ਵਧਾਈ ਜਾਂਦੇ ਹਾਂ, ਹੈ ਨਾ, ਹੋਰਾਂ ਨੂੰ ਗਿਣ ਲੈਂਦੇ ਹਾਂ, ਫਿਰ ਇੱਥੇ ਵੀਡੀਓ ਲੰਬੀ ਹੁੰਦੀ ਹੈ, ਤਾਂ ਕਰਕੇ ਜਿਹਨੂੰ ਮਰਜ਼ੀ ਤੁਸੀਂ ਭੈਣ, ਚਾਚੀ, ਤਾਈ, ਮਾਮੇ ਦੇ ਵਿਹੜੇ ਜਿਵੇਂ ਵੀ ਕਰ ਗਾਓ, ਹੈ ਨਾ। ਅਤੇ ਹੁਣ ਆ ਜਾਓ ਤੁਸੀਂ ਨੁਕਤੇ ਵੱਲ। ਕਮਰ ਦਰਦ ਤੋਂ, ਕਾਪੀ ਪੈਨਸਲ ਲੈ ਲਈ, ਕਮਰ ਦਰਦ ਤੋਂ ਮੁਕਤੀ ਪਾਓ। ਕੀ ਕਰਨਾ? ਸਰ੍ਹੋਂ ਦਾ ਤੇਲ ਪੰਜਾਹ ਗ੍ਰਾਮ ਲੈ ਲੈਣਾ। ਕਿੰਨਾ ਲੈਣਾ ਸਰ੍ਹੋਂ ਦਾ ਤੇਲ? ਪੰਜਾਹ ਗ੍ਰਾਮ। ਬਦਾਮ ਦਾ ਤੇਲ, ਬਦਾਮਾਂ ਦਾ ਤੇਲ ਲੈਣਾ ਦੋ ਸੌ ਗ੍ਰਾਮ। ਸਰ੍ਹੋਂ ਦਾ ਤੇਲ ਸੌ ਪੰਜਾਹ ਗ੍ਰਾਮ, ਬਦਾਮਾਂ ਦਾ ਤੇਲ ਦੋ ਸੌ ਗ੍ਰਾਮ। ਦੋਹਾਂ ਨੂੰ ਮਿਲਾ ਕੇ ਰੱਖੋ ਅਤੇ ਫਿਰ ਤੁਸੀਂ ਇਹਨੂੰ ਕਮਰ ਜਿੱਥੇ ਤੁਹਾਡੇ ਦਰਦ ਹੁੰਦਾ ਢੂਹੀ 'ਚ, ਕਮਰ 'ਤੇ, ਉਹਦੇ ਸਾਰੇ ਕਿਤੇ ਉਹ ਤੇਲ ਨੂੰ ਮਲੋ, ਪੋਲੇ ਹੱਥਾਂ ਨਾਲ ਲਾ ਲਓ। ਤਤਕਾਲ ਹੀ ਕਹਿੰਦੇ ਕਮਰ ਦਰਦ ਤੋਂ ਮੁਕਤੀ ਪਾਓ। ਉਸੇ ਵਕਤ ਤੁਹਾਡਾ ਕਮਰ ਦਰਦ ਮਤਲਬ ਹਟ ਜੂਗਾ। ਇਸ ਤਰ੍ਹਾਂ ਇਹਨੂੰ ਰੋਜ਼ ਮਲੋ ਪੰਜ ਸੱਤ ਦਿਨ, ਫਿਰ ਹੋਇਆ ਨਹੀਂ ਕਰੂਗਾ ਨਾ। ਕਰਕੇ ਦੇਖੋ, ਅਜਮਾ ਕੇ ਦੇਖੋ। ਹੁਣ ਦਿਓ ਮੈਨੂੰ ਫਿਰ ਛੁੱਟੀਆਂ। ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਆਪਾਂ ਫੇਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।